ਇੱਕ ਮਾਣਕ ਸਾਹਿਬ ਦਾ ਗੀਤ ਹੈ ਕਿ ਇੱਕੋ ਪਿੰਡ ਖੇਡੇ ਪਲੇ ਵਿੱਚ ਸੱਥ ਦੇ, ਇੱਕ ਨੂੰ ਘੁੱਕਰ ਦੂਜਾ ਸੁੱਚਾ ਦੱਸਦੇ। ਯਾਰ ਹੋ ਕੇ ਪਿੱਛੇ ਜੋ ਟਿਕਾਉਂਦੇ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਅੱਜ ਦੀ ਜੋ ਸੱਚੀ ਘਟਨਾ, ਇਹ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਦੋ ਦੋਸਤ ਜੋ ਇਕੱਠੇ ਖੇਡੇ ਪਲੇ, ਇੱਕੋ ਹੀ ਪਿੰਡ ਦੇ ਸੀ, ਪਰ ਉਹਨਾਂ ਵਿੱਚੋਂ ਇੱਕ ਘੁੱਕਰ ਬਣ ਗਿਆ, ਜਿਸ ਨੇ ਆਪਣੇ ਯਾਰ ਦਾ ਪਿੱਛਾ ਟਿਕਾਇਆ ਤੇ ਉਸ ਦਾ ਜੋ ਸਿੱਟਾ ਸੀ ਬੜਾ ਭਿਆਨਕ ਨਿਕਲਿਆ। ਤੇ ਜਦੋਂ ਤੁਸੀਂ ਇਸ ਸੱਚੀ ਘਟਨਾ ਨੂੰ ਸੁਣੋਗੇ, ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਦੁਨੀਆ ਕਿਸ ਤਰ੍ਹਾਂ ਦੀ ਹੋ ਗਈ, ਲੋਕ ਕਿੱਦਾਂ ਕਿੱਦਾਂ ਸੋਚਦੇ ਨੇ ਤੇ ਲੋਕਾਂ ਦਾ ਦੀਨ ਇਮਾਨ ਕਿੱਥੇ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਸ਼ਾਹਜਹਾਂਪੁਰ, ਇੱਥੋਂ ਦਾ ਥਾਣਾ ਬੰਡਾ ਤੇ ਉਸ ਦਾ ਇੱਕ ਪਿੰਡ ਬਸੰਤਪੁਰਾ, ਇੱਥੋਂ ਦੇ ਰਹਿਣ ਵਾਲੇ ਸੁਖਜੀਤ ਸਿੰਘ ਤੇ ਮਿੱਠੂ ਸਿੰਘ ਦੋਨੋਂ ਦੋਸਤ ਸਨ। ਦੋਨੋਂ ਇਕੱਠੇ ਹੀ ਵੱਡੇ ਹੋਏ। ਜਦੋਂ ਵੱਡੇ ਹੁੰਦੇ ਆ ਤਾਂ ਸੁਖਜੀਤ ਆਪਣੀ ਭੈਣ ਦੇ ਕੋਲ england ਦੇ ਵਿੱਚ ਚਲਿਆ ਜਾਂਦਾ ਹੈ। ਉੱਥੇ ਜਾ ਕੇ ਟੈਂਕਰ ਚਲਾਉਣ ਲੱਗਦਾ ਹੈ ਤੇ ਇੱਧਰ ਮਿੱਠੂ dubai ਵਿੱਚ ਚਲਿਆ ਜਾਂਦਾ ਹੈ। ਸੁਖਜੀਤ england ਵਿੱਚ ਟੈਂਕਰ ਚਲਾਉਂਦਾ ਸੀ ਤਾਂ ਸੁਖਜੀਤ ਦੀ ਮੁਲਾਕਾਤ england ਵਿੱਚ ਜੰਮੀ ਰਮਨਦੀਪ ਕੌਰ ਨਾਲ ਹੁੰਦੀ ਹੈ। ਰਮਨਦੀਪ ਕੌਰ ਨਾਲ ਸੁਖਜੀਤ ਦੀ ਦੋਸਤੀ ਹੋ ਜਾਂਦੀ ਹੈ ਤੇ ਇਹ ਪਿਆਰ ਵਿੱਚ ਬਦਲ ਜਾਂਦੀ ਹੈ। ਉਸ ਤੋਂ ਬਾਅਦ ਇਹ ਫੈਸਲਾ ਕਰਦੇ ਨੇ ਵਿਆਹ ਕਰਵਾਉਣ ਦਾ। ਹੁਣ ਵਿਆਹ ਕਰਵਾਉਂਦੇ ਨੇ, ਪਰ ਰਮਨਦੀਪ ਦੇ ਘਰ ਦੇ ਇਸ ਵਿਆਹ ਤੋਂ ਖੁਸ਼ ਨਹੀਂ ਸੀ, ਪਰ ਫਿਰ ਵੀ ਰਮਨਦੀਪ ਸੁਖਜੀਤ ਦੇ ਨਾਲ ਵਿਆਹ ਕਰਵਾਉਂਦੀ ਹੈ। ਉਸ ਤੋਂ ਬਾਅਦ ਸੁਖਜੀਤ ਤੇ ਰਮਨਦੀਪ ਦੋਨੋਂ dubai ਦੇ ਵਿੱਚ ਘੁੰਮਣ ਜਾਂਦੇ ਨੇ ਤੇ ਉੱਥੇ ਇਹਨਾਂ ਦੀ ਮੁਲਾਕਾਤ ਮਿੱਠੂ ਦੇ ਨਾਲ ਹੁੰਦੀ ਹੈ। ਤਕਰੀਬਨ 6-7 ਦਿਨ ਇਹ dubai ਦੇ ਵਿੱਚ ਰਹਿੰਦੇ ਨੇ, ਪਰ ਇੱਥੇ ਮਿੱਠੂ ਤੇ ਰਮਨਦੀਪ ਦੋਨਾਂ ਦੀ ਨੇੜਤਾ ਹੋ ਜਾਂਦੀ ਹੈ ਤੇ ਹੁਣ ਮਿੱਠੂ ਦੀ ਅੱਖ ਰਮਨਦੀਪ ਉੱਤੇ ਮੈਲੀ ਹੋ ਜਾਂਦੀ ਹੈ। ਰਮਨਦੀਪ ਵੀ ਮਿੱਠੂ ਦੇ ਕਰੀਬ ਆ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਇਹ england ਆ ਜਾਂਦੇ ਨੇ dubai ਘੁੰਮਣ ਤੋਂ ਬਾਅਦ, ਤਾਂ ਹੁਣ ਮਿੱਠੂ england ਚਲਿਆ ਜਾਂਦਾ dubai ਤੋਂ। ਮਿੱਠੂ ਇਹਨਾਂ ਦੇ ਕੋਲ ਹੀ ਰਹਿੰਦਾ ਹੈ ਤੇ ਹੁਣ ਸੁਖਜੀਤ ਨੂੰ ਮਿੱਠੂ ਅਤੇ ਰਮਨਦੀਪ ਦੋਨਾਂ ਉੱਤੇ ਸ਼ੱਕ ਹੋਣ ਲੱਗਦਾ ਹੈ ਕਿ ਜ਼ਰੂਰ ਕੁਝ ਨਾ ਕੁਝ ਦਾਲ ਵਿੱਚ ਕਾਲਾ ਹੈ। ਇਸ ਗੱਲ ਦਾ ਜਦੋਂ ਰਮਨਦੀਪ ਨੂੰ ਪਤਾ ਲੱਗਦਾ ਹੈ ਤਾਂ ਉਹ ਮਿੱਠੂ ਨੂੰ ਕਹਿੰਦੀ ਹੈ ਕਿ ਸੁਖਜੀਤ ਨੂੰ ਆਪਣੇ ਉੱਤੇ ਸ਼ੱਕ ਹੋ ਗਿਆ। ਮਿੱਠੂ ਦੁਬਈ ਆ ਜਾਂਦਾ ਹੈ, ਪਰ ਹੁਣ ਰਮਨਦੀਪ ਨੇ ਮਿੱਠੂ ਨੂੰ ਕਿਹਾ ਕਿ ਆਪਾਂ ਨੂੰ ਬਚਾਅ ਰੱਖਣਾ ਪਊਗਾ, ਨਹੀਂ ਤਾਂ ਆਪਣਾ ਜੋ ਪਰਦਾ ਗਾ ਉਹ ਖੁੱਲ੍ਹ ਜਾਏਗਾ, ਸੱਚਾਈ ਸੁਖਜੀਤ ਦੇ ਸਾਹਮਣੇ ਆ ਜਾਏਗੀ। ਇਹ ਥੋੜ੍ਹਾ ਬਚਾਅ ਰੱਖਦੇ ਨੇ, ਪਰ ਮਿੱਠੂ england ਤਾਂ ਆਉਂਦਾ ਰਹਿੰਦਾ ਹੈ, ਪਰ ਸੁਖਜੀਤ ਤੋਂ ਚੋਰੀਓਂ। ਇੱਕ ਦਿਨ ਜੋ ਰਮਨਦੀਪ ਹੁੰਦੀ ਹੈ ਉਹ ਸੁਖਜੀਤ ਨੂੰ ਕਹਿੰਦੀ ਹੈ ਕਿ ਆਪਾਂ ਦੁਬਈ ਘੁੰਮਣ ਚੱਲਦੇ ਹਾਂ। ਹੁਣ ਸੁਖਜੀਤ ਆਪਣੀ ਘਰਵਾਲੀ ਦੀ ਗੱਲ ਮੰਨ ਲੈਂਦਾ ਹੈ ਤੇ ਇਹ ਦੁਬਈ ਚਲੇ ਜਾਂਦੇ ਨੇ। ਇੱਕ ਹੋਟਲ ਦੇ ਵਿੱਚ ਰਹਿੰਦੇ ਨੇ, ਪਰ ਉੱਥੇ ਇਹਨਾਂ ਨੂੰ ਮਿੱਠੂ ਵੀ ਮਿਲਦਾ ਹੈ। ਇਹ ਥੋੜ੍ਹੇ ਦਿਨ ਉੱਥੇ ਰਹਿੰਦੇ ਨੇ। ਰਹਿਣ ਤੋਂ ਬਾਅਦ ਫੈਸਲਾ ਕਰਦੇ ਨੇ ਕਿ ਆਪਾਂ ਭਾਰਤ ਜਾਵਾਂਗੇ। ਮਿੱਠੂ ਵੀ ਇਹਨਾਂ ਨੂੰ ਕਹਿੰਦਾ ਕਿ ਮੈਂ ਵੀ 15 ਦਿਨਾਂ ਲਈ ਇੰਡੀਆ ਜਾਵਾਂਗਾ, ਯਾਨੀ ਭਾਰਤ ਜਾਵਾਂਗਾ ਤੁਹਾਡੇ ਨਾਲ। ਮਿੱਠੂ ਵੀ ਇਹਨਾਂ ਦੇ ਨਾਲ ਹੀ ਭਾਰਤ ਦੇ ਵਿੱਚ ਆ ਜਾਂਦਾ ਹੈ। ਇਹ ਇੱਕ ਪਿੰਡ ਦੇ ਰਹਿਣ ਵਾਲੇ ਸੀ, ਤਾਂ ਮਿੱਠੂ ਤੇ ਸੁਖਜੀਤ ਦੀ ਦੋਨਾਂ ਦੀ ਮੁਲਾਕਾਤ ਹੁੰਦੀ ਰਹਿੰਦੀ ਹੈ। ਪਰ ਜਦੋਂ ਤਕਰੀਬਨ 15 ਦਿਨ ਲੰਘ ਜਾਂਦੇ ਨੇ ਤਾਂ ਮਿੱਠੂ ਸੁਖਜੀਤ ਨੂੰ ਕਹਿੰਦਾ ਕਿ ਯਾਰ ਤੂੰ ਮੈਨੂੰ ਏਅਰਪੋਰਟ ਹੀ ਛੱਡ ਆ, ਮੈਂ ਦੁਬਈ ਜਾਣਾ। ਤਾਂ ਸੁਖਜੀਤ ਨੇ ਕਿਹਾ ਕਿ ਕੋਈ ਗੱਲ ਨਹੀਂ, ਚੱਲ ਮੈਂ ਤੈਨੂੰ ਛੱਡ ਆਉਣਾ। ਹੁਣ ਰਮਨਦੀਪ ਵੀ ਇਹਨਾਂ ਦੇ ਨਾਲ ਹੀ ਜਾਂਦੀ ਹੈ। ਇਹ ਤਿੰਨੋਂ ਗੱਡੀ ਦੇ ਵਿੱਚ ਏਅਰਪੋਰਟ ਲਈ ਜਾਂਦੇ ਨੇ। ਏਅਰਪੋਰਟ ਉੱਤੇ ਮਿੱਠੂ ਨੂੰ ਛੱਡ ਕੇ ਸੁਖਜੀਤ ਤੇ ਰਮਨਦੀਪ ਦੋਨੋਂ ਵਾਪਸ ਆ ਜਾਂਦੇ ਨੇ। ਰਸਤੇ ਦੇ ਵਿੱਚ ਇੱਕ ਸੁਨਸਾਨ ਜਗ੍ਹਾ ਦੇ ਉੱਤੇ ਰਮਨਦੀਪ ਸੁਖਜੀਤ ਦੇ ਉੱਤੇ ਚਾਕੂ ਦੇ ਨਾਲ ਹਮਲਾ ਕਰ ਦਿੰਦੀ ਹੈ, ਪਰ ਸੁਖਜੀਤ ਬਚ ਜਾਂਦਾ ਹੈ। ਉਸ ਤੋਂ ਬਾਅਦ ਰਮਨਦੀਪ ਰੋਣ ਲੱਗਦੀ ਹੈ ਤੇ ਸੁਖਜੀਤ ਤੋਂ ਮਾਫੀ ਮੰਗਦੀ ਹੈ ਕਿ ਮੇਰੇ ਕੋਲੋਂ ਗਲਤੀ ਹੋ ਗਈ। ਸੁਖਜੀਤ ਉਸ ਨੂੰ ਮਾਫ ਕਰ ਦਿੰਦਾ ਹੈ ਤੇ ਜਦੋਂ ਇਹ ਘਰ ਵਾਪਸ ਆਉਂਦੇ ਆ, ਘਰ ਵਾਪਸ ਆਉਣ ਤੇ ਸੁਖਜੀਤ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਮੇਰੇ ਕਾਰ ਦਾ ਸ਼ੀਸ਼ਾ ਵੱਜਿਆ, ਜਾਣੀ ਉਸ ਦੇ ਜ਼ਖਮ ਹੋ ਗਿਆ ਸੀ। ਤਾਂ ਉਸ ਨੇ ਘਰਦਿਆਂ ਨੂੰ ਕਿਹਾ ਕਿ ਮੇਰੇ ਕਾਰ ਦਾ ਸ਼ੀਸ਼ਾ ਵੱਜਿਆ, ਇਸ ਕਰਕੇ ਮੇਰੇ ਜ਼ਖਮ ਹੋ ਗਿਆ। ਗੱਲ ਹੈ 1 ਸਤੰਬਰ 2016 ਦੀ। ਸੁਖਜੀਤ ਤੇ ਰਮਨਦੀਪ ਦੋਨੋਂ ਆਪਣੇ ਕਮਰੇ ਵਿੱਚ ਸੌਣ ਲਈ ਚਲੇ ਜਾਂਦੇ ਨੇ। ਕਮਰਾ ਤੀਸਰੀ ਮੰਜ਼ਿਲ ਤੇ ਹੁੰਦਾ ਹੈ, ਪਰ ਜਦੋਂ ਸਵੇਰੇ ਰਮਨਦੀਪ ਉੱਠਦੀ ਹੈ ਤਾਂ ਉਹ ਦੇਖਦੀ ਹੈ ਕਿ ਸੁਖਜੀਤ ਦਾ ਕਿਸੇ ਨੇ ਕਤਲ ਕਰ ਦਿੱਤਾ, ਉਸ ਦਾ ਗਲਾ ਵੱਢ ਦਿੱਤਾ। ਤਾਂ ਉਹ ਉੱਚੀ ਉੱਚੀ ਰੌਲਾ ਪਾਉਂਦੀ ਹੈ, ਚੀਕਾਂ ਮਾਰਦੀ ਹੈ। ਚੀਕਾਂ ਸੁਣ ਕੇ ਪਰਿਵਾਰ ਦੇ ਬਾਕੀ ਮੈਂਬਰ ਜਦੋਂ ਕਮਰੇ ਦੇ ਵਿੱਚ ਆਉਂਦੇ ਆ ਤਾਂ ਉਹ ਦੇਖ ਕੇ ਹੈਰਾਨ ਹੋ ਜਾਂਦੇ ਆ ਕਿ ਕਿਸੇ ਨੇ ਸੁਖਜੀਤ ਨੂੰ ਮਾਰ ਦਿੱਤਾ ਸੀ, ਉਸ ਦਾ ਗਲ ਵੱਢ ਦਿੱਤਾ ਸੀ। ਹੁਣ ਪੁਲਿਸ ਵੀ ਆਉਂਦੀ ਹੈ। ਪੁਲਿਸ ਜਦੋਂ ਜਾਂਚ ਕਰਦੀ ਹੈ ਤਾਂ ਪਹਿਲੀ ਨਜ਼ਰ ਦੇ ਵਿੱਚ ਹੀ ਪੁਲਿਸ ਦਾ ਸ਼ੱਕ ਰਮਨਦੀਪ ਤੇ ਜਾਂਦਾ ਹੈ ਤੇ ਹੁਣ ਪੁਲਿਸ ਰਮਨਦੀਪ ਨੂੰ ਹਿਰਾਸਤ ਵਿੱਚ ਲੈਂਦੀ ਹੈ। ਹਿਰਾਸਤ ਵਿੱਚ ਲੈਣ ਤੋਂ ਬਾਅਦ ਉਸ ਤੋਂ ਪੁੱਛਗਿੱਛ ਕਰਦੀ ਹੈ। ਜਦੋਂ ਰਮਨਦੀਪ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਉਹ ਰਾਜ਼ ਉਗਲਦੀ ਹੈ। ਉਹ ਦੱਸਦੀ ਹੈ ਕਿ ਮੇਰਾ ਤੇ ਮਿੱਠੂ ਦਾ ਅਫੇਅਰ ਸੀ, ਸਾਨੂੰ ਪਤਾ ਲੱਗ ਗਿਆ ਸੀ ਕਿ ਸਾਡੇ ਅਫੇਅਰ ਦੇ ਉੱਤੇ, ਸਾਡੇ ਮਿਲਣ ਦੇ ਉੱਤੇ ਸੁਖਜੀਤ ਨੂੰ ਸਾਡੇ ਉੱਪਰ ਸ਼ੱਕ ਹੋ ਗਿਆ, ਤਾਂ ਅਸੀਂ ਪਲਾਨ ਬਣਾਇਆ ਕਿ ਸੁਖਜੀਤ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਹੁਣ ਇਹ ਸੋਚਦੇ ਆ ਕਿ ਦੁਬਈ ਤੇ england ਦੇ ਵਿੱਚ ਜੋ ਕਾਨੂੰਨ ਵਿਵਸਥਾ ਹੈ ਉਹ ਬੜੀ ਸਖਤ ਹੈ ਤੇ ਇਸ ਕੰਮ ਨੂੰ, ਇਸ ਕਤਲ ਨੂੰ ਅੰਜਾਮ ਭਾਰਤ ਦੇ ਵਿੱਚ ਦਿੱਤਾ ਜਾਵੇ। ਤਾਂ ਹੁਣ ਮਿੱਠੂ, ਰਮਨਦੀਪ ਤੇ ਸੁਖਜੀਤ ਤਿੰਨੋਂ ਭਾਰਤ ਆ ਜਾਂਦੇ ਨੇ। ਜਿਸ ਦਿਨ ਰਮਨਦੀਪ ਅਤੇ ਸੁਖਜੀਤ ਮਿੱਠੂ ਨੂੰ ਏਅਰਪੋਰਟ ਛੱਡ ਕੇ ਆਉਂਦੇ ਨੇ, ਉਸ ਤੋਂ ਬਾਅਦ ਘਰ ਵਾਪਸ ਆਉਂਦੇ ਨੇ, ਪਰ ਮਿੱਠੂ ਦੁਬਈ ਨਹੀਂ ਗਿਆ ਸੀ। ਮਿੱਠੂ ਰਸਤੇ ਦੇ ਵਿੱਚੋਂ ਵਾਪਸ ਆ ਜਾਂਦਾ ਹੈ ਤੇ ਪਹਿਲਾਂ ਹੀ ਆ ਕੇ ਇਹਨਾਂ ਦੀ ਘਰ ਦੀ ਛੱਤ ਉੱਤੇ ਬੈਠ ਜਾਂਦਾ ਗਾ, ਕਿਉਂਕਿ ਰਮਨਦੀਪ ਕੌਰ ਤੇ ਮਿੱਠੂ ਦੋਨਾਂ ਦਾ ਇਹ ਪਲਾਨ ਸੀ ਕਿ ਜੇ ਸੁਖਜੀਤ ਰਸਤੇ ਦੇ ਵਿੱਚ ਆਉਂਦੇ, ਜਦੋਂ ਰਮਨਦੀਪ ਨੇ ਸੁਖਜੀਤ ਉੱਤੇ ਹਮਲਾ ਕੀਤਾ ਸੀ, ਜੇ ਉਹ ਬਚ ਗਿਆ ਤਾਂ ਉਸ ਤੋਂ ਬਾਅਦ ਇਸ ਦਾ ਕਤਲ ਘਰ ਵਿੱਚ ਹੀ ਕਰਾਂਗੇ। ਤੇ ਇੱਧਰ ਰਮਨਦੀਪ ਬਿਰਿਆਨੀ ਬਣਾਉਂਦੀ ਹੈ, ਉਸ ਦੇ ਵਿੱਚ ਨਸ਼ੀਲਾ ਪਦਾਰਥ ਪਾਉਂਦੀ ਹੈ ਤੇ ਉਹ ਸਾਰੇ ਘਰਦਿਆਂ ਨੂੰ ਖਵਾ ਦਿੰਦੀ ਹੈ, ਸੁਖਜੀਤ ਨੂੰ ਵੀ ਖਵਾ ਦਿੰਦੀ ਹੈ, ਇੱਥੋਂ ਤੱਕ ਕਿ ਇਹਨਾਂ ਦਾ ਇੱਕ ਪਾਲਤੂ ਕੁੱਤਾ ਹੁੰਦਾ ਹੈ, ਉਸ ਨੂੰ ਵੀ ਖਵਾ ਦਿੰਦੀ ਹੈ। ਉਸ ਤੋਂ ਬਾਅਦ ਇਹ ਉੱਪਰ ਕਮਰੇ ਦੇ ਵਿੱਚ ਸੌਣ ਲਈ ਚਲੇ ਜਾਂਦੇ ਨੇ। ਸੁਖਜੀਤ ਬੱਚਿਆਂ ਦੇ ਨਾਲ ਇੱਕ ਅਲੱਗ ਕਮਰੇ ਵਿੱਚ ਸੌਂ ਜਾਂਦਾ ਹੈ, ਪਰ ਹੁਣ ਇਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਸਾਰਾ ਪਰਿਵਾਰ ਹੀ ਹੋ ਜਾਂਦਾ ਹੈ ਤੇ ਮਿੱਠੂ ਅਤੇ ਰਮਨਦੀਪ ਦੋਨੋਂ ਮਿਲ ਕੇ ਸੁਖਜੀਤ ਦਾ ਗਲਾ ਰੇਤ ਦਿੰਦੇ ਨੇ ਤੇ ਸੁਖਜੀਤ ਦੇ ਸਿਰ ਉੱਤੇ ਹਥੌੜੇ ਨਾਲ ਮਿੱਠੂ ਵੱਲੋਂ ਵਾਰ ਵੀ ਕੀਤਾ ਜਾਂਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤੇ ਇਹ ਜੋ ਸਾਰੀ ਘਟਨਾ ਸੀ, ਇਹ ਜੋ ਕਤਲ ਹੋਇਆ ਸੀ, ਇਸ ਦਾ ਖੁਲਾਸਾ, ਇਸ ਦੇ ਦੋਸ਼ੀ ਪੁਲਿਸ ਨੇ ਇੱਕ ਦਿਨ ਦੇ ਵਿੱਚ ਹੀ ਗ੍ਰਿਫਤਾਰ ਕਰ ਲਏ ਸੀ। ਰਮਨਦੀਪ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮਿੱਠੂ ਨੂੰ ਏਅਰਪੋਰਟ ਜਾਂਦੇ ਰਸਤੇ ਦੇ ਵਿੱਚ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਨੇ ਦੁਬਈ ਜਾਣਾ ਸੀ। ਰਮਨਦੀਪ ਨੇ ਦੱਸਿਆ ਕਿ ਅਸੀਂ ਇਹ ਪਲਾਨ ਬਣਾਇਆ ਸੀ ਕਿ ਜੋ ਮਿੱਠੂ ਆ ਉਹ ਸੁਖਜੀਤ ਦਾ ਕਤਲ ਕਰ ਦੇਵੇਗਾ ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇੱਕ ਝੂਠੀ ਕਹਾਣੀ ਦੱਸਾਂਗੇ, ਘਰ ਵਾਲਿਆਂ ਨੂੰ ਇੱਕ ਝੂਠੀ ਕਹਾਣੀ ਦੱਸਾਂਗੇ ਕਿ ਲੁੱਟ ਦੇ ਕਾਰਨ ਕਿਸੇ ਨੇ ਸੁਖਜੀਤ ਦਾ ਕਤਲ ਕਰ ਦਿੱਤਾ। ਪਰ ਪੁਲਿਸ ਨੂੰ ਪਹਿਲਾਂ ਹੀ ਰਮਨਦੀਪ ਉੱਤੇ ਸ਼ੱਕ ਹੋ ਜਾਂਦਾ ਹੈ ਤੇ ਸਾਰੀ ਘਟਨਾ ਦਾ ਖੁਲਾਸਾ ਇੱਕ ਦਿਨ ਦੇ ਵਿੱਚ ਹੀ ਹੋ ਜਾਂਦਾ ਹੈ। ਪੁਲਿਸ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਰਮਨਦੀਪ ਤੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੂੰ ਸੁਖਜੀਤ ਨਾਲ ਇੰਨੀ ਨਫ਼ਰਤ ਕਿਉਂ ਕਰਦੀ ਸੀ, ਕੀ ਗੱਲ ਸੀ, ਤਾਂ ਰਮਨਦੀਪ ਨੇ ਦੱਸਿਆ ਕਿ ਮੈਨੂੰ ਸੁਖਜੀਤ ਦੀ ਦਾੜ੍ਹੀ ਪਸੰਦ ਨਹੀਂ ਸੀ, ਇਹੀ ਕਾਰਨ ਸੀ ਕਿ ਮੈਂ ਉਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ। ਪਰ ਜਦੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੇਲ੍ਹ ਵਿੱਚ ਭੇਜਿਆ ਜਾਂਦਾ ਹੈ, ਇਹਨਾਂ ਉੱਤੇ FIR ਦਰਜ ਹੁੰਦੀ ਹੈ, ਤਾਂ 7 ਅਕਤੂਬਰ 2023 ਨੂੰ ਸ਼ਾਹਜਹਾਂਪੁਰ ਦੀ ਕੋਰਟ ਵੱਲੋਂ ਰਮਨਦੀਪ ਕੌਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ 5 ਲੱਖ ਰੁਪਇਆ ਜੁਰਮਾਨਾ ਕੀਤਾ ਜਾਂਦਾ ਹੈ। ਤੇ ਉਧਰ ਰਮਨਦੀਪ ਦੇ ਆਸ਼ਿਕ ਮਿੱਠੂ ਨੂੰ ਉਮਰ ਕੈਦ ਦੀ ਕੋਰਟ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ ਤੇ 3 ਲੱਖ ਰੁਪਇਆ ਜੁਰਮਾਨਾ ਕੀਤਾ ਜਾਂਦਾ ਹੈ। ਸੁਖਜੀਤ ਦੀ ਮਾਂ ਅੰਸ਼ ਕੌਰ ਨੇ ਕਿਹਾ ਕਿ ਭਾਰਤ ਦੇ ਕਾਨੂੰਨ ਨੇ ਸਾਡੇ ਬੇਟੇ ਨੂੰ ਇਨਸਾਫ ਦੇ ਦਿੱਤਾ, ਅਸੀਂ ਇਹੀ ਚਾਹੁੰਦੇ ਸੀ ਕਿ ਰਮਨਦੀਪ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜਦੋਂ ਤੁਹਾਨੂੰ ਕੋਈ ਗੱਲ ਖਟਕਦੀ ਹੈ, ਕਿਸੇ ਗੱਲ ਤੇ ਖਤਰਾ ਮਹਿਸੂਸ ਹੁੰਦਾ, ਤਾਂ ਉਸ ਨੂੰ ਲਾਈਟਲੀ ਨਾ ਲਵੋ, ਉਸ ਨੂੰ ਗੰਭੀਰਤਾ ਦੇ ਨਾਲ ਲਵੋ। ਜਦੋਂ ਸੁਖਜੀਤ ਨੂੰ ਸ਼ੱਕ ਹੋ ਗਿਆ ਸੀ ਮਿੱਠੂ ਅਤੇ ਰਮਨਦੀਪ ਦੇ ਰਿਸ਼ਤੇ ਤੇ, ਉਹਨਾਂ ਉੱਤੇ ਸ਼ੱਕ ਹੋ ਗਿਆ ਸੀ, ਤਾਂ ਉਸ ਨੂੰ ਇਹਨਾਂ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਸੀ। ਪਰ ਜਦੋਂ ਰਮਨਦੀਪ ਨੇ ਰਸਤੇ ਦੇ ਵਿੱਚ ਉਸ ਉੱਪਰ ਚਾਕੂ ਨਾਲ ਵਾਰ ਵੀ ਕੀਤਾ, ਜਦੋਂ ਉਹ ਮਿੱਠੂ ਨੂੰ ਛੱਡ ਕੇ ਏਅਰਪੋਰਟ ਛੱਡ ਕੇ ਵਾਪਸ ਆ ਰਹੇ ਸੀ, ਗੱਡੀ ਦੇ ਵਿੱਚ ਉਹ ਦੋਨੋਂ ਹੀ ਸੀ, ਤਾਂ ਜਦੋਂ ਉਸ ਵੇਲੇ ਨਾਲ ਵਾਲੀ ਸੀਟ ਤੇ ਬੈਠੀ ਰਮਨਦੀਪ ਨੇ ਸੁਖਜੀਤ ਉੱਤੇ ਹਮਲਾ ਕੀਤਾ, ਵਾਰ ਕੀਤਾ ਤੇ ਸੁਖਜੀਤ ਬਚ ਗਿਆ, ਪਰ ਫੇਰ ਵੀ ਉਸ ਨੇ ਰਮਨਦੀਪ ਨੂੰ ਮਾਫ ਕਰ ਦਿੱਤਾ ਤੇ ਘਰ ਲੈ ਆਇਆ। ਇਸ ਗੱਲ ਕਾਰਨ ਹੀ ਅੱਜ ਸੁਖਜੀਤ ਦੁਨੀਆ ਤੇ ਨਹੀਂ। ਜੇ ਉਸ ਨੇ ਉਸ ਵੇਲੇ ਹੀ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲੈਤਾ ਹੁੰਦਾ ਤਾਂ ਸ਼ਾਇਦ ਅੱਜ ਸੁਖਜੀਤ ਇਸ ਦੁਨੀਆ ਤੇ ਹੋਣਾ ਸੀ। ਪਰ ਉਸ ਭੋਲੇ ਬੰਦੇ ਨੇ ਇਹਨਾਂ ਸ਼ਾਤਰਾਂ ਉੱਤੇ ਵਿਸ਼ਵਾਸ ਕਰਕੇ ਆਪਣੀ ਜਾਨ ਤੋਂ ਹੱਥ ਧੋ ਲਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।